ਅਜਿਹੀਆਂ ਸ਼ਾਤਰ ਕੁੜੀਆਂ ਤੋਂ ਰਹੋ ਬਚ ਕੇ। ਦੇਖੋ ਕਿਵੇਂ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਕੁੜੀ ਨੇ ਕਰ ਦਿੱਤਾ ਅਜਿਹਾ ਕੰਮ ਕਿ ਮਾਲਕ ਨੂੰ ਭਿਣਕ ਤੱਕ ਨਹੀਂ ਲੱਗੀ। ਬਠਿੰਡਾ ਦੇ ਨਾਮੀ ਮੋਟਰਸਾਈਕਲ ਸ਼ੋਰੂਮ ਦੇ ਵਿੱਚ ਲੱਗੀ ਇੱਕ ਕੁੜੀ ਨੇ ਬਾਰਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ। ਸਿਵਲ ਲਾਈਨ ਥਾਣਾ ਪੁਲਿਸ ਦੇ ਵੱਲੋਂ ਕੁੜੀ ਦੇ ਉੱਤੇ ਮਾਮਲਾ ਦਰਜ ਕਰਕੇ ਕੁੜੀ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਮਾਲਕ ਨੇ ਦੱਸਿਆ ਕਿ ਕੁੜੀ ਸ਼ੋਰੂਮ ਦੇ ਵਿੱਚ ਮੈਨੇਜਰ ਦੀ ਨੌਕਰੀ ਕਰਦੀ ਸੀ ਅਤੇ ਮੋਟਰਸਾਈਕਲ ਦੇ ਜੋ ਸਪੇਅਰ ਪਾਰਟ ਵੇਚੇ ਜਾਂਦੇ ਸੀ, ਉਹ ਪੈਸੇ ਆਪਣੇ ਅਕਾਊਂਟ ਦੇ ਵਿੱਚ ਪਵਾ ਲੈਂਦੀ ਸੀ, ਕੰਪਨੀ ਨੂੰ ਨਹੀਂ ਦਿੰਦੀ ਸੀ।
ਐਂ ਲਾ ਲਓ ਜੀ, ਉਹਨੂੰ ਡੇਢ ਸਾਲ ਹੋ ਗਿਆ ਸੀ ਸਾਡੇ ਕੋਲੇ ਲੱਗੇ ਨੂੰ। ਹੌਲੀ ਹੌਲੀ ਸਾਨੂੰ ਜਦੋਂ ਬਾਅਦ ਦੇ ਵਿੱਚ ਆ ਕੇ, ਮਤਲਬ ਕਾਫੀ ਟਾਈਮ ਬਾਅਦ ਆ ਕੇ ਪਤਾ ਲੱਗਿਆ ਵੀ ਸਾਡੇ ਕੁਝ ਸਮਾਨ ਦੇ ਵਿੱਚ, ਸਾਡੇ ਕੈਸ਼ ਦੇ ਵਿੱਚ ਗੜਬੜ ਨਜ਼ਰ ਆ ਰਹੀ ਸੀ, ਜਿਹੜੀ ਕਿ ਅਸੀਂ ਜਦੋਂ ਜਾਂਚ ਕਰਾਈ ਤਾਂ ਉਹ ਕਾਫੀ ਵੱਡਾ ਸਾਨੂੰ ਗੈਪ ਨਿਕਲਿਆ, ਘਪਲਾ ਨਿਕਲਿਆ ਕੀਤਾ ਹੋਇਆ। ਉਹਨਾਂ ਨੇ ਕਸਟਮਰਾਂ ਤੋਂ ਜਿਵੇਂ ਕੈਸ਼ ਪੈਸੇ ਲੈ ਕੇ ਸਮਾਨ ਦੇ ਬਿੱਲ ਵੀ ਨਹੀਂ ਕੱਟੇ ਜੀ, ਠੀਕ ਹੈ, ਪਲੱਸ ਸਮਾਨ ਸਪੇਅਰ ਪਾਰਟ ਰੂਮ ਦੇ 'ਚ ਡੱਬਿਆਂ ਦੇ ਵਿੱਚ ਪੁਰਾਣਾ ਸਮਾਨ ਰੱਖ ਕੇ ਨਵਾਂ ਸਮਾਨ ਕੱਢ ਕੇ ਵੇਚਤਾ। ਪਲੱਸ ਜਿਹੜਾ ਪੇਮੈਂਟ ਉਹਨੇ ਰਿਸੀਵ ਕੀਤੀਆਂ ਕਸਟਮਰਾਂ ਤੋਂ, ਵਾਰੰਟੀ ਦੀ ਪੇਮੈਂਟਾਂ ਸੀਗੀਆਂ ਜੀ, ਉਹ ਆਪਦੇ ਗੂਗਲ ਪੇ 'ਤੇ, ਆਪਦੇ ਕੋਈ ਹਸਬੈਂਡ ਦੇ ਨਾਂ 'ਤੇ, ਆਪਦੇ ਕੋਈ ਇੱਕ ਸਾਡੇ ਕੋਲ ਹੋਰ ਕੁਲੀਗ ਸੀਗਾ ਇੱਥੇ, ਉਹਦੇ ਨਾਲ ਕੰਮ ਕਰਦਾ ਸੀਗਾ ਮੁੰਡਾ, ਉਹਦੇ ਨਾਂ 'ਤੇ, ਉਹਦੇ WhatsApp 'ਤੇ, ਅੱਡ ਅੱਡ ਵੱਖ ਵੱਖ ਥਾਂ 'ਤੇ ਉਹਦੇ ਪੈਸੇ ਉਹਨੇ ਜਮ੍ਹਾਂ ਕਰਵਾਉਂਦੀ ਰਹੀ ਕਸਟਮਰਾਂ ਤੋਂ। ਜਦੋਂ ਸਾਨੂੰ ਇਹ ਪਤਾ ਲੱਗਿਆ ਗੱਲਬਾਤ ਦਾ, ਉਹਨੂੰ ਇਸ ਚੀਜ਼ ਦੀ ਭਨਕ ਲੱਗ ਗਈ ਅਤੇ ਜਿਹੜੀ ਕਿ ਸਾਨੂੰ ਬਿਨਾਂ ਦੱਸੇ ਇੱਥੋਂ ਕੰਮ ਛੱਡ ਕੇ ਚਲੀ ਗਈ।
ਕਿੰਨੇ ਚਿਰ ਤੋਂ ਗੈਰ ਹਾਜ਼ਰੀ ਚੱਲ ਰਹੀ ਹੈ?
ਉਹ ਸਰ ਜਦੋਂ ਮਤਲਬ ਕਿ ਸਾਨੂੰ ਇਸ ਚੀਜ਼ ਦਾ ਇਲਮ ਹੋਇਆ, ਉਹ ਆਪਣੇ ਲਾ ਲਓ ਡੇਢ ਸਾਲ ਦੇ ਟਰਨਓਵਰ ਦੇ ਵਿੱਚ ਵੀਹ ਪੱਚੀ ਦਿਨ ਪਹਿਲਾਂ ਛੱਡ ਕੇ ਚਲੀ ਗਈ ਸੀ ਇੱਥੋਂ, ਬਿਨਾਂ ਦੱਸੇ, ਬਿਨਾਂ ਹਿਸਾਬ ਕਿਤਾਬ ਦੱਸੇ, ਬਿਨਾਂ ਹੈਂਡ ਓਵਰ ਦੇ, ਜਦ ਕਿ ਅਸੀਂ ਉਸ ਨੂੰ ਕਾਲ ਕਰਕੇ ਵੀ ਦੱਸਿਆ, ਬੁਲਾਇਆ ਵੀ ਤੇਰਾ ਹਿਸਾਬ ਕਿਤਾਬ 'ਚ ਫਰਕ ਆ ਰਿਹਾ, ਇੰਨਾ ਫਰਕ ਆ ਰਿਹਾ, ਆਹ ਗੱਲਬਾਤ ਹੈ, ਕਸਟਮਰ ਦੀ ਕੰਪਲੇਂਟ ਆ ਰਹੀ ਹੈ, ਕਸਟਮਰ ਬੋਲ ਰਿਹਾ ਸਾਡੇ ਪੈਸੇ ਲੈ ਲਏ, ਸਾਨੂੰ ਚੀਜ਼ ਨਹੀਂ ਮਿਲੀ ਹੈ, ਤੂੰ ਆ ਕੇ ਦੇ ਜਾ।
ਬਿਨਾਂ ਦੱਸੇ ਚਲੇ ਗਏ। ਹੂੰ।
ਜਦੋਂ ਇਹ ਅਸੀਂ ਗੱਲਬਾਤ ਕੀਤੀ ਤਾਂ ਉਹਨੇ ਉਲਟਾ ਸਾਨੂੰ ਥਰੈਟਨਿੰਗ ਵੇ ਨਾਲ ਗੱਲ ਕੀਤੀ ਕਿ ਤੁਸੀਂ ਮੈਂ ਤੁਹਾਨੂੰ ਮੇਰੇ 'ਤੇ ਬੇਵਜ੍ਹਾ ਇਲਜ਼ਾਮ ਲਗਾ ਰਹੇ ਹੋ, ਮੈਂ ਤੁਹਾਨੂੰ ਦੇਖ ਲੂੰਗੀ, ਮੈਂ ਤੁਹਾਡੇ 'ਤੇ ਬੇਵਜ੍ਹਾ ਝੂਠਾ ਇਲਜ਼ਾਮ ਲਗਾ ਦੂੰਗੀ।
ਹੂੰ।
ਕਾਫੀ ਕੁਛ ਉਹਨੇ ਸਾਨੂੰ ਥਰੈਟਨਸ ਵੇ ਨਾਲ ਕੀਤਾ।
ਹੂੰ।
ਤਾਂ ਅਸੀਂ ਫਿਰ ਮਾਨਯੋਗ S H O civil line ਥਾਣਾ ਕੋਲੇ ਅਸੀਂ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਈ। ਉਹਨਾਂ ਨੂੰ ਸਾਰਾ ਆਪਣੀ ਕਹਾਣੀ, ਸਾਰੇ ਜੋ ਸਾਡੇ ਨਾਲ ਵਾਕਿਆ ਹੋਇਆ, ਅਸੀਂ ਉਹਨਾਂ ਨੂੰ ਦਰਜ ਕਰਾਇਆ। ਉਹਨਾਂ ਨੇ ਫਿਰ ਇਸ ਚੀਜ਼ ਦਾ ਸਾਨੂੰ ਅਸ਼ੋਰੈਂਸ ਦਿੱਤਾ ਵੀ ਕੋਈ ਗੱਲ ਨਹੀਂ, ਅਸੀਂ ਪੂਰੀ ਜਾਂਚ ਪੜਤਾਲ ਤੋਂ ਬਾਅਦ ਦੱਸਾਂਗੇ ਤੁਹਾਨੂੰ। ਜਿਹੜਾ ਕਿ ਇੱਕ ਲੰਬੀ ਜਾਂਚ ਪੜਤਾਲ ਤੋਂ ਬਾਅਦ ਗਵਾਹਾਂ ਦੇ ਸਬੂਤ ਲੈ ਕੇ ਉਹਨਾਂ ਨੇ ਸਾਰੀ ਜਾਂਚ ਤੋਂ ਬਾਅਦ ਸਾਨੂੰ ਕੱਲ੍ਹ ਉਹਨਾਂ ਦੀ ਇੰਟੀਮੇਸ਼ਨ ਆਈ ਕਿ ਅਸੀਂ ਉਸ ਕੁੜੀ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਿੱਤੀ ਗਈ ਹੈ, ਜਿਹੜਾ ਕਿ ਸਾਨੂੰ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾ ਪੁਲਿਸ ਦਾ, ਪ੍ਰਸ਼ਾਸਨ ਦਾ, ਜਿਹੜਾ ਕਿ ਸਾਨੂੰ ਉਹਨਾਂ ਨੇ ਇਹ ਚੀਜ਼ ਸਾਨੂੰ ਨਿਆਂ ਦੇ ਵੱਲ ਲੈ ਕੇ ਗਏ।
ਹੂੰ।
ਦੂਸਰੇ ਪਾਸੇ ਸਿਵਲ ਲਾਈਨ ਥਾਣੇ ਦੇ ਐਸਐਚਓ ਨੇ ਦੱਸਿਆ ਕਿ ਅਸੀਂ ਮੋਟਰਸਾਈਕਲ ਸ਼ੋਰੂਮ ਦੇ ਮਾਲਕ ਦੇ ਬਿਆਨ ਦੇ ਉੱਤੇ ਇਸ ਲੜਕੀ ਦੇ ਖਿਲਾਫ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਸ ਨੇ ਕਿ ਬਾਰਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ। ਫਿਲਹਾਲ ਇਹ ਲੜਕੀ ਫਰਾਰ ਹੈ।
ਇਹਨਾਂ ਦੀ ਇੱਕ ਰਿੱਧੀ ਸਿੱਧੀ ਮੋਟਰ ਨਾਂ ਦੀ ਜਿਹੜੀ ਹੈਗੀ ਸ਼ਾਪ ਹੈ ਬੀਬੀ ਵਾਲਾ ਰੋਡ ਤੇ, ਜਿੱਥੇ ਕਿ ਇਹਨਾਂ ਵੱਲੋਂ ਜਾਵਾ ਮੋਟਰਸਾਈਕਲ ਦੀ ਏਜੰਸੀ ਹੈਗੀ, ਉੱਥੇ ਸਰਵਿਸ ਵਗੈਰਾ ਵੀ ਕੀਤੀ ਜਾਂਦੀ ਹੈ। ਤੇ ਇਹਨਾਂ ਦੇ ਜਿਹੜਾ ਹੈ ਕਿ ਸਰਵਿਸ ਮੈਨੇਜਰ ਲਵਪ੍ਰੀਤ ਕੌਰ, ਜੋ ਕਿ ਗੁਰੂ ਤੇਗ ਬਹਾਦਰ ਨਗਰ ਦੀ ਰਹਿਣ ਵਾਲੀ ਹੈ, ਉਹਨੇ ਪਿਛਲੇ ਅ, ਸਮੇਂ ਦੌਰਾਨ ਜਿਹੜਾ ਹੈਗਾ ਲੋਕਾਂ ਤੋਂ ਜਿਹੜੇ ਵੀ ਕੋਈ ਸਰਵਿਸ ਕਰਾਉਣ ਆਉਂਦੇ ਸੀ ਵਹੀਕਲਾਂ ਦੀ ਜਾਂ ਕੋਈ ਵੀ ਵਹੀਕਲਾਂ ਦੇ ਜਿਹੜਾ ਸਰਵਿਸ ਕਾਰਡ ਲੈਂਦੇ ਸੀਗੇ, ਉਹਨਾਂ ਵਿੱਚੋਂ ਜਿਹੜਾ ਹੈਗਾ ਉਹਨਾਂ ਨੂੰ ਸਪੇਅਰ ਪਾਰਟਸ ਜਿਹੜਾ ਪ੍ਰੋਵਾਈਡ ਕਰ ਦਿੰਦੀ ਸੀ ਜੋ ਸਰਵਿਸ ਹੁੰਦੀ ਸੀ, ਪਰ ਜਿਹੜੇ ਉਹਦੇ ਪੈਸੇ ਹੈ ਉਹ ਆਪਦੇ ਕੋਲੇ ਰੱਖ ਲੈਂਦੀ ਸੀਗੀ। ਤੇ ਜਿਸ ਕਰਕੇ ਜਿਹੜਾ ਹੈਗਾ ਇਹਨੇ ਅ, ਕਰੀਬ ਗਿਆਰਾਂ ਤੇ ਬਾਰਾਂ ਲੱਖ ਦੇ ਕਰੀਬ ਜਿਹੜਾ ਇਹਨੇ ਸਾਡੇ ਨਾਲ ਜਿਹੜੀ ਹੈਗੀ ਹੈ ਠੱਗੀ ਮਾਰੀ ਹੈ, ਜਿਸ ਤੇ ਜਿਹੜਾ ਦੌਰਾਨੇ ਪੜਤਾਲ ਜਿਹੜਾ ਹੈਗਾ ਪੜਤਾਲ ਕਰਕੇ ਇਸ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਥਾਣਾ ਸਿਵਲ ਲਾਈਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀਗਾ ਤੇ ਇਸ ਦੀ ਜਿਹੜੀ ਹੈ ਤਫਤੀਸ਼ ਅੱਗੇ ਚੱਲ ਰਹੀ ਹੈ।
ਤੇ ਲੜਕੀ ਫੜੀ ਗਈ ਹੈ ਜੀ?
ਨਹੀਂ, ਜਿਹੜੇ ਹੈਗੇ ਆ ਇਹਦੀ ਜਿਹੜੀ ਤਫਤੀਸ਼ ਚੱਲ ਰਹੀ ਹੈਗੀ ਹੈ ਤੇ ਤਫਤੀਸ਼ ਦੇ ਦੌਰਾਨ ਜੋ ਵੀ ਜਿਹੜੇ ਅੱਗੇ ਫੈਕਟ ਸਾਹਮਣੇ ਆਉਣੇ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਸਰ, ਇਹ ਵੀ ਪਤਾ ਚੱਲਿਆ ਵੀ ਇਹ ਲੜਕੀ ਜਿਹੜੀ ਹੈਗੀ ਹੈ, ਕਿੰਨੇ ਸਮੇਂ ਤੋਂ ਕੰਮ ਕਰ ਰਹੀ ਸੀ, ਤੁਹਾਨੂੰ ਮਾਲਕ ਨੇ ਦੱਸਿਆ ਹੋਵੇ?
ਕਰੀਬ ਜਿਹੜਾ ਹੈਗਾ ਡੇਢ ਕੁ ਸਾਲ ਤੋਂ ਜਿਹੜਾ ਹੈਗਾ ਇਹਨਾਂ ਜਿਹੜੇ ਕੋਲ ਕੰਮ ਕਰ ਰਹੀ ਸੀਗੀ ਤੇ ਬਾਕੀ ਜਿਹੜੇ ਹੈਗੇ ਅਸੀਂ ਜਿਹੜੇ ਰਿਕਾਰਡ ਵਗੈਰਾ ਹਾਸਲ ਕਰ ਰਹੇ ਹਾਂ ਤੇ ਜੋ ਦੌਰਾਨੇ ਤਫਤੀਸ਼ ਹੋਰ ਵੀ ਕਿਸੇ ਦਾ ਰੋਲ ਸਾਹਮਣੇ ਆਊਗਾ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਅੱਛਾ, ਬਹੁਤ ਜਲਦ ਇਹਨੂੰ ਲ- ਲੜਕੀ ਨੂੰ ਗ੍ਰਿਫਤਾਰ ਕਰ ਲਿੱਤਾ ਜਾਊਗਾ?
ਹਾਂਜੀ, ਜੋ ਐਜ਼ ਪਰ ਜਿਹੜਾ ਕਾਨੂੰਨ ਦੇ ਜਿਹੜੇ ਪਾਲਣਾ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਰੈਸਟ ਕਰਕੇ ਜੋ ਵੀ ਫੈਕਟਸ ਆਉਂਦੇ ਆ, ਉਹਦੇ ਮੁਤਾਬਕ ਅਰੈਸਟ ਕਰਕੇ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਖੈਰ, ਦੇਖਿਆ ਜਾਵੇ ਤਾਂ ਅਸੀਂ ਆਪਣੇ ਦੁਕਾਨਾਂ ਦੇ ਵਿੱਚ, ਸ਼ੋਅਰੂਮਾਂ ਦੇ ਵਿੱਚ ਹਮੇਸ਼ਾ ਹੀ ਸਟਾਫ ਰੱਖਦੇ ਹਾਂ, ਪਰ ਦੇਖਿਆ ਜਾ ਰਿਹਾ ਕਿ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਸ਼ਾਤਰ ਦਿਮਾਗ ਦੀ ਵਰਤੋਂ ਕਰਦੇ ਹੋਏ ਅਜਿਹੀਆਂ ਠੱਗੀਆਂ ਕੀਤੀਆਂ ਜਾਂਦੀਆਂ ਨੇ, ਤਾਂ ਸੁਚੇਤ ਰਹਿਣਾ ਤੁਹਾਡਾ ਫਰਜ਼ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।